ਇਸ ਤਰ੍ਹਾਂ ਜਿਹੜੀ ਤੁਸੀਂ ਚੋਣ ਲੜ ਰਹੇ ਹੋ, ਕੀ ਤੁਹਾਡਾ ਚੋਣ ਨਿਸ਼ਾਨ ਆ?
ਮੇਰਾ ਚੋਣ ਨਿਸ਼ਾਨ ਜੀ ਵੈਪਰ ਗਿਆ।
ਇਸ ਚੋਣ ਦੇ ਮੁੱਦਿਆਂ ਨੂੰ ਲੈ ਕੇ ਤੁਸੀਂ ਚੋਣ ਵਿੱਚ ਖੜੇ ਹੋ?
ਇਹ ਸੀ ਜੀ, ਮੇਰੇ ਤੋਂ ਮੁੱਦੇ ਬਹੁਤ ਹੈ ਜੀ।
ਕੋਈ ਦਿੱਕਤ ਤਾਂ ਨਹੀਂ ਆ ਰਹੀ ਹੈ ਜਿੱਦਾਂ ਤੁਸੀਂ ਡੋਰ ਟੂ ਡੋਰ ਕਰ ਰਹੇ ਹੋ?
ਨਹੀਂ ਜੀ, ਮੈਨੂੰ ਕੋਈ ਦਿੱਕਤ ਨਹੀਂ ਹੋ ਰਹੀ ਹੈ।
ਇਸ ਤਰ੍ਹਾਂ ਅੱਜ ਤੁਸੀਂ ਚੋਣ ਬਰਨਾਲੇ ਦੇ ਵਿੱਚ ਕਰ ਰਹੇ ਹੋ, ਇਸੇ ਤਰ੍ਹਾਂ ਨਾਲ ਦੇ ਪਿੰਡ ਨੇ ਜਿਹੜੇ ਸੰਗਰੂਰ ਹਲਕਾ ਹੋ ਗਿਆ, ਸਾਰੇ ਹਲਕਿਆਂ ਦੇ ਵਿੱਚ ਤੁਸੀਂ ਪ੍ਰਚਾਰ ਕਰੋਗੇ?
ਹਾਂਜੀ, ਅਸੀਂ ਜ਼ਰੂਰ ਕਰਾਂਗੇ, ਸਾਰੇ ਪਾਸੇ ਕਰਾਂਗੇ ਅਸੀਂ।
ਹੋਰ ਕੀ ਮੈਸੇਜ ਦੇਣਾ ਚਾਹੁੰਦੇ ਹੋ ਇਸ ਮੁੱਦੇ ਨੂੰ ਲੈ ਕੇ ਤੁਸੀਂ ਲੋਕਾਂ ਨੂੰ ਆਪਣੇ?
ਬਸ ਲੋਕਾਂ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ ਜਿਵੇਂ ਕਿ ਗਰੀਬ ਨੂੰ ਵੋਟ ਪਾਓ।
ਸਾਂਝਾ TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਰਘਵੀਰ ਹੈਪੀ। ਅੱਜ ਅਸੀਂ ਗੱਲ ਕਰਾਂਗੇ Punjab ਦੀ ਲੋਕ ਸਭਾ ਚੋਣਾਂ ਨੂੰ ਲੈ ਕੇ, ਜਿੱਥੇ ਕਿ ਇੱਕ ਉਮੀਦਵਾਰ ਲਗਾਤਾਰ ਪੰਜ ਵਾਰ ਖੜਾ ਹੁੰਦਾ ਆ ਰਿਹਾ ਵੋਟਾਂ ਦੇ ਵਿੱਚ, ਜੋ ਕਿ ਇੱਕ ਗਰੀਬ ਦਬਕੇ ਤੋਂ ਕਰਦੇ ਨੇ। ਉਹ ਗੱਲਬਾਤ ਕਰਦੇ ਆ, ਕੀ ਕਹਿਣਾ ਉਹਨਾਂ ਦਾ। ਕੀ ਨਾਮ ਹੈ ਜੀ?
ਪੱਪੂ ਕੁਮਾਰ ਜੀ।
ਇਸ ਤਰ੍ਹਾਂ ਜਿਹੜੀ ਤੁਸੀਂ ਚੋਣ ਲੜ ਰਹੇ ਹੋ, ਕੀ ਤੁਹਾਡਾ ਚੋਣ ਨਿਸ਼ਾਨ ਹੈ?
ਮੇਰਾ ਚੋਣ ਨਿਸ਼ਾਨ ਜੀ ਵੈਪਰ ਗਿਆ।
ਕਿੰਨੇ ਟਾਈਮ ਤੋਂ ਲਗਾਤਾਰ ਤੁਸੀਂ ਵੋਟਾਂ ਦੇ ਵਿੱਚ ਖੜਾ ਹੁੰਦੇ ਆ ਰਹੇ ਹੋ?
ਮੈਂ ਦੋ ਹਜ਼ਾਰ ਚੌਦਾਂ ਦੇ ਲੋ- ਚੋਣ ਲੜ ਰਿਹਾ ਜੀ।
ਇਸ ਚੋਣ ਦੇ ਮੁੱਦਿਆਂ ਨੂੰ ਲੈ ਕੇ ਤੁਸੀਂ ਚੋਣ ਵਿੱਚ ਖੜੇ ਹੋ?
ਇਹ ਸੀ ਜੀ, ਮੇਰੇ ਤੋਂ ਮੁੱਦੇ ਬਹੁਤ ਹੈ ਜੀ। ਮੇਰੇ ਤੋਂ ਮੁੱਦੇ ਜਿਹੜੇ ਹੁਣ ਸਿੰਘ ਆਪਣੇ ਬੇਕਸੂਰ ਜਿਹੜੇ ਜੇਲ੍ਹਾਂ ਦੇ ਵਿੱਚ ਰੁਕੇ ਪਏ ਹੈ ਜੀ, ਉਹਨਾਂ ਨੇ ਛੁਡਾਉਣ ਦਾ ਮੇਰਾ ਮੁੱਦਾ ਹੈਗਾ। ਪਹਿਲਾਂ ਜਿੱਤ ਕੇ ਸੀਟ ਕਰਨ ਦਾ ਜੀ ਮੇਰਾ ਇਹ ਮੇਰਾ ਪਹਿਲਾ ਮੁੱਦਾ ਹੋਊਗਾ, ਜਿਹੜੇ ਬੇਕਸੂਰ ਫੜੇ ਪਏ ਹੈ ਜੀ ਉੱਥੇ ਜੀ।
ਕੋਈ ਦਿੱਕਤ ਤਾਂ ਨਹੀਂ ਆ ਰਹੀ ਹੈ ਜਿੱਦਾਂ ਤੁਸੀਂ ਡੋਰ ਟੂ ਡੋਰ ਕਰ ਰਹੇ ਹੋ?
ਨਹੀਂ ਜੀ, ਮੈਨੂੰ ਕੋਈ ਦਿੱਕਤ ਨਹੀਂ ਹੋ ਰਹੀ ਹੈ। ਮੈਂ ਪੂਰੀ ਚੋਣ ਆਪਣੀ ਵਧੀਆ ਤਰ੍ਹਾਂ ਲੜ ਰਿਹਾ। ਪਰਿਵਾਰ ਮੇਰੇ ਸਾਥ ਹੈ ਜੀ, ਸ਼ਹਿਰ ਮੇਰਾ ਸਾਥ ਹੈ। ਸ- ਬਿਲਕੁਲ ਕੋਈ ਮੈਨੂੰ ਕਿਸੇ ਚੀਜ਼ ਦੀ ਉਹ ਦਿੱਕਤ ਨਹੀਂ ਹੋ ਰਹੀ ਹੈ। ਮੈਂ ਵੋਟ ਮੰਗ ਰਿਹਾ, ਮੈਨੂੰ ਖੁਸ਼ ਹੋ ਕੇ ਖੁਸ਼ ਹੋ ਕੇ ਵੋਟ ਦੇ ਰਹੇ ਆ ਜੀ।
ਕਿੱਦਾਂ ਦਾ ਰਿਸਪਾਂਸ ਮਿਲ ਰਿਹਾ ਜੋ ਤੁਸੀਂ ਡੋਰ ਟੂ ਡੋਰ ਕਰਦੇ ਆ ਰਹੇ ਹੋ?
ਹਾਂ ਜੀ, ਮੈਨੂੰ ਕਹਿੰਦੇ ਵੋਟ ਵੀ ਲਓ, ਸਪੋਰਟ ਵੀ ਲਓ, ਨੋਟ ਵੀ ਲਓ। ਸਾਡੇ ਕੋਲ ਜੀ ਸਾਰੀ ਚੀਜ਼ਾਂ ਨਾਲ ਸਾਡੇ ਸੇਠ ਤਿਆਰ ਹੈ ਜੀ, ਹਰ ਇੱਕ ਚੀਜ਼।
ਕੀ ਚੋਣ ਨਿਸ਼ਾਨ ਆ ਜਿਹੜਾ ਤੁਹਾਡਾ ਇਸ ਵਾਰ?
ਬੇਗੀ ਬੱਪਰ ਹੈ ਜੀ, ਇਹ ਗੱਡੇ ਵਾਲਾ ਨਿਸ਼ਾਨ ਹੈ।
ਪੂਰੇ ਪਰਿਵਾਰ ਨੂੰ ਸਾਥ ਲੈ ਕੇ ਤੁਰ ਰਹੇ ਹੋ ਤੁਸੀਂ?
ਹਾਂ ਜੀ, ਹਾਂ, ਪਰਿਵਾਰ ਸਾਡੇ ਸਾਥ ਹੈ ਜੀ, ਬਿਲਕੁਲ ਨਾਲ ਹੈ ਜੀ। ਬੇਟਾ ਕੰਮ ਤੇ ਗਿਆ, ਉਹ ਦਿਹਾੜੀਆਂ ਕਰਦਾ ਜੀ, ਮੇਰਾ ਸਾਥ ਦੇ ਰਿਹਾ। ਉਹ ਕਹਿੰਦਾ, ਪਾਪਾ ਮੈਂ ਪੈਸੇ ਕਮਾਊਂਗਾ, ਤੂੰ ਆਪਣਾ ਕੰਮ ਕਰੇ ਜਾਓ।
ਤੁਸੀਂ ਆਪ ਕੀ ਕੰਮ ਕਰਦੇ ਹੋ?
ਮੈਂ ਜੀ ਫਲ ਫਰੂਟ ਦਾ ਕੰਮ ਕਰਦਾ ਜੀ।
ਕਿਸ ਤਰ੍ਹਾਂ ਤੁਹਾਡੇ ਮਨ ਦੇ ਵਿੱਚ ਇੱਛਾ ਜਾਗੀ ਕਿ ਮੈਂ ਲੋਕ ਸਭਾ ਚੋਣਾਂ ਦੇ ਵਿੱਚ
ਮੈਂ ਜੀ ਇਹ ਇੱਛਾ ਜਾਗੀ ਜੀ ਸੇਵਾ ਕਰਨ ਦੀ, ਅੱਛੀ ਮੇਰੀ ਸੇਵਾ ਕਰਨ ਦਾ ਜੀ ਮੇਰਾ ਫਰਜ਼ ਹੈ ਜੀ। ਮੈਂ ਸੱਠ ਸਾਲ ਦੀ ਮੇਰੀ ਉਮਰ ਹੋ ਚੁੱਕੀ ਜੀ। ਮੈਂ ਮੰਤਰੀਆਂ ਨਾਲ ਰਹਿ ਰਹਿ ਕੇ ਜੀ ਇਹ ਧੋਖੇਬਾਜ਼ੀ ਕਰਦੀ ਹੈ ਜੀ। ਮੈਂ ਆਪਣੀ ਸੱਚਾਈ ਦੀ ਜਿੱਤ ਲੜਨੀ ਹੈ ਜੀ। ਇਹਨਾਂ ਦੀ ਸੇਵਾ ਕਰਨ ਦਾ ਮੈਨੂੰ ਮੌਕਾ ਮਿਲਿਆ ਜੀ।
ਕੀ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਤਾਂ ਇਹੀ ਹੈ ਜੀ, ਲੋਕਾਂ ਨੂੰ ਕਹੂੰਗਾ ਜੀ, ਤੁਸੀਂ ਮੈਨੂੰ ਵੋਟ ਪਾ ਕੇ ਕਾਮਯਾਬ ਕਰੋ ਤੇ ਤੁਹਾਡੀ ਕਾਮਯਾਬੀ ਆਪਦੀ ਤੁਹਾਡੀ ਕਾਮਯਾਬੀ ਬਣਨੀ ਹੈ ਜੀ। ਤੁਹਾਡੀ ਕਾਮਯਾਬੀ ਹੋਊਗੀ ਤੇ ਸਾਡਾ ਸ਼ਹਿਰ ਦਾ ਸੁਧਾਰ ਹੋ ਜਾਊਗਾ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੋਹਣੀ ਹੈ, ਮੈਂ ਬੀਕਾਮ ਫਸਟ ਈਅਰ 'ਚ ਪੜ੍ਹਦੀ ਹਾਂ। ਮੈਂ ਉਹਦੇ ਡੈਡੀ ਦੀ ਸਪੋਰਟ ਕਰ ਰਹੀ ਹਾਂ ਮੈਂ ਉਹਨਾਂ ਦੀ।
ਕਿਸ ਤਰ੍ਹਾਂ ਦਾ ਰਿਸਪਾਂਸ ਮਿਲ ਰਿਹਾ ਤੁਹਾਨੂੰ ਬਰਨਾਲੇ ਦੇ ਵਿੱਚ, ਤੁਸੀਂ ਅੱਜ ਡੋਰ ਟੂ ਡੋਰ ਕਰਦੇ ਆ ਰਹੇ ਹੋ?
ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ, ਸਾਡੀ ਬਹੁਤ ਸੇਵਾ ਕਰ ਰਹੇ ਨੇ। ਜਿਸ ਹਿਸਾਬ ਨੂੰ ਸਾਨੂੰ ਲੋਕ ਕੁਝ ਕਹਿ ਰਹੇ ਨੇ, ਸਾਨੂੰ ਬਹੁਤ ਵਧੀਆ ਵੋਟ ਪੈ ਜਾਣਗੀਆਂ ਇਸ ਹਿਸਾਬ ਨਾਲ।
ਜਿਸ ਤਰ੍ਹਾਂ ਅੱਜ ਤੁਸੀਂ ਚੋਣ ਬਰਨਾਲੇ ਦੇ ਵਿੱਚ ਕਰ ਰਹੇ ਹੋ, ਇਸੇ ਤਰ੍ਹਾਂ ਨਾਲ ਦੇ ਪਿੰਡ ਨੇ ਜਿਹੜੇ ਸੰਗਰੂਰ ਹਲਕਾ ਹੋ ਗਿਆ, ਸਾਰੇ ਹਲਕਿਆਂ ਦੇ ਵਿੱਚ ਤੁਸੀਂ ਪ੍ਰਚਾਰ ਕਰੋਗੇ?
ਹਾਂਜੀ, ਅਸੀਂ ਜ਼ਰੂਰ ਕਰਾਂਗੇ, ਸਾਰੇ ਪਾਸੇ ਕਰਾਂਗੇ ਅਸੀਂ।
ਕਿਸ ਮੁੱਦਿਆਂ ਨੂੰ ਲੈ ਕੇ ਜਿਹੜੇ ਤੁਸੀਂ ਨਾਲ ਅੱਜ ਆਪਣੇ ਡੈਡੀ ਜੀ ਦੇ ਤੁਰ ਰਹੇ ਹੋ, ਕਿਹੜੇ ਕਿਹੜੇ ਮੁੱਦੇ ਹੋਣਗੇ ਤੁਹਾਡੇ ਅੱਗੇ ਰੱਖੇ ਜਾਣਗੇ?
ਅਸੀਂ ਬੰਦੇ ਸਿੰਘ, ਜਿਹੜੇ ਬੰਦੇ ਸਿੰਘ ਨੇ ਉਹਨਾਂ ਦੀ ਰਿਹਾਈ ਵਾਸਤੇ ਕਰ ਰਹੇ ਹਾਂ। ਵੈਸੇ ਤਾਂ ਅਸੀਂ ਬਾਕੀ ਅਸੀਂ ਦੇਸ਼ ਦੀ ਸੇਵਾ ਕਰਨਾ ਚਾਹੁੰਦੇ ਹਾਂ, ਅਸੀਂ ਦੇਸ਼ ਦੀ ਤਰੱਕੀ ਦੇਖਣਾ ਚਾਹੁੰਦੇ ਹਾਂ, ਅਸੀਂ ਗਰੀਬੀ ਨਹੀਂ ਦੇਖਣਾ ਚਾਹੁੰਦੇ। ਦੇਖਿਆ ਜਾਵੇ ਕਿ ਉਰੇ ਬਹੁਤ ਸਾਰੇ ਗਰੀਬ ਨੇ ਹਾਲੇ ਵੀ, ਜਿਨ੍ਹਾਂ ਨੂੰ ਘਰ ਬਿਜਲੀ ਨਹੀਂ ਮਿਲ ਰਿਹਾ, ਉਹਨਾਂ ਦੀ ਸੇਵਾ ਕੀਤੀ ਜਾਵੇ।
ਹੋਰ ਕੀ ਮੈਸੇਜ ਦੇਣਾ ਚਾਹੁੰਦੇ ਹੋ ਇਸ ਮੁੱਦੇ ਨੂੰ ਲੈ ਕੇ ਤੁਸੀਂ ਲੋਕਾਂ ਨੂੰ ਆਪਣੇ?
ਬਸ ਲੋਕਾਂ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ ਜਿਵੇਂ ਕਿ ਗਰੀਬ ਨੂੰ ਵੋਟ ਪਾਓ, ਜਿਵੇਂ ਕਿ ਵੱਡੇ ਬੰਦੇ ਨੂੰ ਅਸੀਂ ਵੋਟ ਪਾ ਦਿੰਦੇ ਹਾਂ, ਬਟ ਉਹ ਆਪਣੇ ਸਾਡੇ ਕੋਲ ਵਾਪਸ ਨਹੀਂ ਆਉਂਦੇ, ਉਹ ਇਕੱਲੀ ਵੋਟ ਲੈਣ ਵਾਸਤੇ ਵਾਪਸ ਆਉਂਦੇ ਆ। ਅਸੀਂ ਲੋਕਾਂ ਨੇ ਸਾਨੂੰ ਵੋਟ ਪੈ ਜਾ, ਗਰੀਬ ਨੂੰ ਵੀ ਇੱਕ ਵਾਰੀ ਮੌਕਾ ਦਿੱਤਾ ਜਾਵੇ।
ਕੀ ਚੋਣ ਨਿਸ਼ਾਨ ਆ ਤੁਹਾਡਾ ਜਿਹੜਾ?
ਸਾਡਾ ਚੋਣ ਨਿਸ਼ਾਨ ਬੇਬੀ ਵੋਕਰ ਹੈ ਜੀ।
ਕਿੰਨੇ ਟਾਈਮ ਤੋਂ ਹੁਣ ਤੁਸੀਂ ਜਿਹੜਾ ਅੱਜ ਬਜਾ- ਬਰਨਾਲਾ ਕਰ ਰਹੇ ਹੋ ਤੇ ਉਸ ਤੋਂ ਬਾਅਦ ਸੰਗਰੂਰ ਕਰੋਗੇ, ਕਦੋਂ ਜਾ ਕੇ ਸਾਰਾ ਪੂਰਾ ਮੁੱਕ ਤੁਹਾਡਾ?
ਅਸੀਂ ਵੋਟਾਂ ਤੋਂ ਪਹਿਲਾਂ ਪਹਿਲਾਂ ਸਾਰੇ ਪਾਸੇ ਜਾ ਆਵਾਂਗੇ। ਹੁਣ ਅਸੀਂ ਦੜਬੇ, ਸੰਗਰੂਰ, ਮਹਿਲ ਕਲਾਂ ਸਾਰੇ ਪਾਸੇ ਜਾਣਾ ਅਸੀਂ। ਬਰਨਾਲਾ ਦਾ ਸਾਡਾ ਪੂਰਾ ਹੀ ਹੋ ਗਿਆ ਵੈਸੇ।
ਕੀ ਨਾਮ ਹੈ ਜੀ?
ਨਿੱਕੀ ਹੈ ਜੀ।
ਤੁਸੀਂ ਅੱਜ ਤੁਰ ਰਹੇ ਹੋ ਨਾਲ ਇਹਨਾਂ ਦੇ, ਕੀ ਮੰਗਾਂ ਨੂੰ ਲੈ ਕੇ ਜਾਂ ਕੀ ਮੁੱਦਿਆਂ ਨੂੰ ਲੈ ਕੇ ਨਾਲ ਤੁਰ ਰਹੇ ਹੋ?
ਮੁੱਦਾ ਇਹੀ ਹੈ ਜੀ ਸਿੰਘਾਂ ਦੀ ਰਿਹਾਈ ਵਾਸਤੇ, ਤਾਂ ਮੈਂ ਇਹਦਾ ਸਾਥ ਦੇਵਾਂਗੀ, ਜਿਵੇਂ ਇਹ ਕਹਿੰਦੇ ਨੇ ਉਵੇਂ ਮੈਂ ਸਾਥ ਮੈਂ ਇਹਦਾ ਦੇ ਰਹੀ ਜਾਂਦੀ ਜੀ।
ਹੋਰ ਕੀ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ ਆਪਣੇ ਬਾਰੇ ਜਾਂ?
ਸਾਨੂੰ ਅਪੀਲ ਹੈ ਬਸ ਇਹੀ ਹੈ ਜੀ, ਹੱਥ ਜੋੜ ਕੇ ਬੇਨਤੀ ਹੈ ਜੀ, ਵੋਟ ਵੀ ਪਾਓ, ਸਾਨੂੰ ਸਪੋਰਟ ਵੀ ਕਰਦੇ ਨੇ, ਵੋਟ ਵੀ ਦੇਣਗੇ ਸਾਨੂੰ, ਬਸ ਇਹੀ।
ਇਹ ਸਨ ਸਾਡੇ ਨਾਲ ਪੱਪੂ ਜੀ ਦਾ ਪਰਿਵਾਰ, ਜੋ ਕਿ ਜਿਨ੍ਹਾਂ ਨੇ ਦੱਸਿਆ ਕਿ ਉਹ ਬਰਨਾਲੇ ਦੇ ਵਿੱਚ ਅੱਜ ਲਗਾਤਾਰ ਚੋਣ ਪ੍ਰਚਾਰ ਡੋਰ ਟੂ ਡੋਰ ਕਰਦੇ ਨਜ਼ਰ ਆ ਰਹੇ ਨੇ ਤੇ ਕਹਿ ਰਹੇ ਨੇ ਕਿ ਵੋਟ ਸਾਨੂੰ ਪਾਈ ਜਾਵੇ। ਦੇ ਵੀਡੀਓ ਜਰਨਲਿਸਟ ਅਦੀਸ਼ ਦੇ ਨਾਲ ਰਘਵੀਰ ਹੈਪੀ ਦੀ ਰਿਪੋਰਟ।